ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹੋ ਜਿਹੇ ਬਣਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ, ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ। ਸੰਦੋਆ ਸਾਹਿਬ ਰੋਪੜ ਤੋਂ, ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ। ਹੁਣ ਪਤਾ ਲੱਗਿਆ ਕਿ ਉਹ ਫੇਰ, ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਆਪੋਜੀਸ਼ਨ 'ਚ ਸਨ, ਐਤਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ। ਔਰ ਵੇਖੋ, ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ, ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਹਨੂੰ ਟਿਕਟ ਦੇ ਸਕਦੀ ਹੈ, ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ। ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ। ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ 'ਚ ਸਪੀਕਰ ਕੁਲਤਾਰ ਸੰਧਵਾਂ ਜੀ ਨਾਲ ਗਿਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੂੰ ਏਅਰਪੋਰਟ ਦੇ ਉੱਤੇ ਰੋਕਿਆ ਗਿਆ ਕੈਨੇਡਾ ਦੇ ਵਿੱਚ। ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲੱਗੇ ਹੋਏ ਸੀਗੇ। ਇੱਕ ਮਾਮਲਾ ਵੀ ਸੀ ਕਿ ਉਹਨਾਂ ਨੇ ਬੱਚਿਆਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਨੇ, ਜੋ ਇਸ ਤਰ੍ਹਾਂ ਦਾ ਮਾਮਲਾ ਚਰਚਾ ਦੇ ਵਿੱਚ ਸੀ, ਤਾਂ ਇਸ ਨੂੰ ਲੈ ਕੇ ਹੀ ਉਹਨਾਂ ਨੂੰ ਰੋਕਿਆ ਗਿਆ। ਤਾਂ ਜਦੋਂ ਰੋਕਿਆ ਗਿਆ ਤਾਂ ਪੰਜਾਬ ਤੋਂ ਸੰਬੰਧਿਤ ਅਧਿਕਾਰੀ ਦੀ, ਪੁਲਿਸ ਅਧਿਕਾਰੀ ਦੀ ਇੱਕ ਚਿੱਠੀ ਜਾਂਦੀ ਹੈ ਕਿ ਇਹ ਮਾਮਲਾ ਹੁਣ ਠੀਕ ਹੋ ਚੁੱਕਿਆ ਹੈ, ਇਹ ਸੌਰਟ ਆਊਟ ਹੋ ਚੁੱਕਿਆ ਹੈ, ਇਸ ਕਰਕੇ ਇਹਨਾਂ ਨੂੰ ਨਾ ਰੋਕਿਆ ਜਾਵੇ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਜਾਣ ਦਿੱਤਾ ਗਿਆ। ਉਹਨਾਂ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੌਜੂਦ ਸਨ ਤੇ ਫਿਲਹਾਲ ਉਹਨਾਂ ਨੂੰ ਉੱਥੇ ਕੈਨੇਡਾ ਦੇ ਵਿੱਚ ਜਾਣ ਦੀ ਆਗਿਆ ਮਿਲ ਚੁੱਕੀ ਹੈ, ਪਰ ਸਿਆਸਤ ਭਖ ਚੁੱਕੀ ਹੈ। ਸੀਨੀਅਰ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਇਸ ਮਾਮਲੇ ਦੇ ਉੱਤੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਾਰਾ ਕੁਝ ਮੁੱਖ ਮੰਤਰੀ ਭਗਵੰਤ ਮਾਨ, ਕੁਲਤਾਰ ਸਿੰਘ ਸੰਧਵਾਂ ਹੋਰਾਂ ਵੱਲੋਂ ਦਬਾਅ ਬਣਾ ਕੇ ਕੀਤਾ ਗਿਆ ਹੈ। ਕਹਿੰਦੇ ਜਦ ਕਿ ਉਹਦੇ ਉੱਤੇ ਐਲੀਗੇਸ਼ਨ ਲੱਗੇ ਹੋਏ ਨੇ, ਕੇਸ ਵੀ ਲੱਗਿਆ ਹੋਇਆ, ਸਾਰਾ ਕੁਝ ਹੋਇਆ, ਪਰ ਇਹਦੇ ਬਾਵਜੂਦ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਪੰਜਾਬ ਸਰਕਾਰ ਨੇ ਹੀ ਦਬਾਅ ਬਣਾ ਕੇ ਸੰਬੰਧਿਤ ਅਧਿਕਾਰੀ ਤੋਂ ਚਿੱਠੀ ਕੈਨੇਡਾ ਪਹੁੰਚਾਈ ਹੈ ਤਾਂ ਜੋ ਉਸ ਸੰਬੰਧਿਤ ਸਾਬਕਾ ਐਮਐਲਏ ਨੂੰ ਬਚਾਇਆ ਜਾ ਸਕੇ।
ਬੜੇ ਦੁੱਖ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹੋ ਜਿਹੇ ਬਣਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ, ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ। ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਣਾ, ਪਿਛਲੇ ਕੁਝ ਦਿਨ ਪਹਿਲਾਂ ਹੀ ਇਹ ਖਬਰ ਵਾਹਵਾ ਪ੍ਰਕਾਸ਼ਿਤ ਹੋਈ ਹੈ, ਮੈਨੂੰ ਲੱਗਦਾ 2-3 ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ, ਫਿਰ ਉਹ ਕਾਂਗਰਸ 'ਚ ਭੱਜ ਗਏ, ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲਿਆਈ, ਸੰਦੋਆ ਸਾਹਿਬ ਰੋਪੜ ਤੋਂ। ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ। ਹੁਣ ਪਤਾ ਲੱਗਿਆ ਕਿ ਉਹ ਫੇਰ, ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਆਪੋਜੀਸ਼ਨ 'ਚ ਸਨ, ਐਤਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ। ਔਰ ਵੇਖੋ, ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ। ਇੱਕ ਬੱਚੇ ਨਾਲ ਬਦਫੈਲੀ, ਸੋਡਮੀ ਦਾ ਐਡਾ ਸੀਰੀਅਸ ਆਰੋਪ ਹੋਣ, ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ, ਇਹ ਗੱਲ ਐਸਟੈਬਲਿਸ਼ ਹੋਈ ਹੋਈ ਹੈ, ਮਗਰ ਇਹਨਾਂ ਨੇ ਆਪਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ। But legally that compromise doesn't stand. ਜਿਹੜਾ ਬੱਚਿਆਂ ਨੂੰ ਫਿਜ਼ੀਕਲੀ, ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਹਨੂੰ ਟਿਕਟ ਦੇ ਸਕਦੀ ਹੈ, ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ। ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ। ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ 'ਚ ਸਪੀਕਰ ਕੁਲਤਾਰ ਸੰਧਵਾਂ ਜੀ ਨਾਲ ਗਿਆ ਔਰ ਉਹਨੂੰ ਫੇਰ ਰੋਕਤਾ ਗਿਆ। ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸੱਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ, ਭਗਵੰਤ ਮਾਨ ਨੇ ਆਪ ਦੀ ਹੋਮ ਮਿਨਿਸਟਰੀ, ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ, ਉਹ ਕੇਸ ਤਾਂ ਨਿਬੜ ਗਿਆ। ਮਗਰ fact of the matter is, ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ, ਮਗਰ fact of the matter is ਕਿ ਇਸ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ, ਫਿਜ਼ੀਕਲ ਅਬਿਊਜ਼ ਦੀ ਗੱਲ ਹੈ, ਮੈਂਟਲ ਟੌਰਚਰ ਦੀ ਗੱਲ ਹੈ ਔਰ instead of standing with the ਪੀੜਤ, ਇਹ ਜਾ ਕੇ ਪਾਵਰਫੁਲ ਆਪਦੇ ਅਨਮੋਲ ਹੀਰਿਆਂ ਐਮਐਲਏ ਨਾਲ ਹੀ ਖਲੋਂਦੇ, ਸਾਬਕਾ ਐਮਐਲਏ। ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ। ਔਰ ਬੜੀ ਛੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹੋ ਜਿਹੇ ਕੰਮ ਕਰ ਰਹੇ, ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਹੇ, ਔਰ ਨਾ ਕੇਵਲ ਪੰਜਾਬ 'ਚ, ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ। ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ, ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰ ਰਿਹਾ ਕਿ ਨਹੀਂ ਜੀ, ਉਹਦੇ 'ਚ ਕੰਪਰੋਮਾਈਜ਼ ਹੋ ਗਿਆ। Legally there can never be a compromise, because ਉਹ ਬੱਚਾ ਛੋਟਾ ਸੀ। ਇਹਨਾਂ ਨੇ ਆਪਦੇ ਪ੍ਰੈਸ਼ਰ ਹੇਠ ਜਿਵੇਂ ਮਰਜ਼ੀ ਇਹ ਕੇਸ 'ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਲੀਗਲੀ ਦੀ ਕੇਸ ਸਟੈਂਡਸ। ਔਰ ਜਿਹੜੇ ਜਿਹੜੇ ਅਫਸਰ ਨੇ ਇਸ 'ਚ ਗਲਤ ਕੰਮ 'ਚ ਇਹਨਾਂ ਦਾ ਸਾਥ ਦਿੱਤਾ, I demand action against them. I demand action against the speaker for lying and misleading and helping someone ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ। ਔਰ ਮੈਂ ਸਮਝਦਾ ਪੰਜਾਬ ਵਾਸਤੇ, ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹੋ ਜਿਹੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ। So I hope the people sitting in Canada will take notice of this and ask for stern action, and may that person be thrown out of there, and at the same time the Chief Minister of Punjab will take a strict action. ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ, ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹੀ ਦੀ ਮਦਦ।
ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਤੇ ਸਾਬਕਾ ਵਿਧਾਇਕ ਅਮਰਜੀਤ ਸੰਦੋਆ ਦੀ ਕਾਰਗੁਜ਼ਾਰੀ ਦੇ ਉੱਤੇ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਕੀ ਜਵਾਬ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।